ਮੈਂ ਕਿੱਥੇ ਲੈ ਕੇ ਚੱਲਿਆ ਘੋੜਾ?
ਆ ਗਿਆ ਹੀ ਬਣਾਉਣਾ।
ਗੇੜਾ ਕਢਾਉਣਾ ਮੈਂ ਬਹਿਣਾ ਤੇ ਹੈ ਘੋੜੇ ਤੇ ਬਹਾਉਣਾ ਅੱਜ ਤੈਨੂੰ ਚੰਗਾ ਹੈ।
ਆਇਆ। ਮਾਰੇ। ਕੀ ਕਰ ਲੇਗਾ ਤੂੰ?
ਆ ਕੀ ਕਰ ਲੇਗਾ ਦੱਸ ਮੱਖੀ ਨੂੰ?
ਚੱਲ ਥੱਲੇ ਦੀ ਥੈਲਾ ਲੈ ਆ, ਹੈਲੋ ਹੈਲੋ ਥੈਲਾ।
ਮੱਖੀ ਨਾਲ ਯਾਰੀ ਆ ਪੱਕੀ ਹੁਣ ਘੋੜੇ ਦੀ, ਹੈਨਾ? ਖਿੱਚ। ਬਸ ਬਸ ਬਸ, ਹੌਲੀ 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 ਹੌਲੀ।
ਥੱਲੇ ਆ।
ਹੌਲੀ ਹੌਲੀ ਹੌਲੀ।
ਥੱਲੇ ਆ, ਥੱਲੇ ਆ, ਥੱਲੇ ਆ। ਆ ਲੈ, ਆ ਲੈ ਤੂੰ ਜਲਦੀ ਲੈ।
ਕੁਛ ਨਹੀਂ ਕਹਿੰਦਾ ਤੈਨੂੰ ਹੁਣ, ਹਨਾ? ਕੋਟ ਪਾਉਣਾ, ਉਹ ਕਹਿੰਦਾ ਠੰਡ ਲੱਗਦੀ ਹੈ ਮੈਨੂੰ।
ਦੰਦੀ ਵੱਢਣੀ ਸੋਚੀ ਨਹੀਂ ਆ।
ਨਹੀਂ, ਦੰਦੀ ਨਹੀਂ ਵੱਢਦਾ, ਉਹ ਕਹਿੰਦਾ ਠੰਡ ਲੱਗਦੀ ਹੈ, ਕੋਟ ਦੇ ਮੈਨੂੰ। ਸਗਲਾ ਅੱਜ ਯਾਰ ਇਹਨੂੰ ਬਹਾ ਦੋ ਘੋੜੇ ਤੇ।
ਮਾਰੇ।
ਛਾਲ ਮਾਰ ਕੇ ਬਹਿ ਜਾ।
ਨਹੀਂ ਯਾਰ।
ਚੱਲ ਆਪੇ ਬਹਿ ਜਾ, ਕੁਛ ਨਹੀਂ ਕਹਿੰਦਾ।
ਨਹੀਂ ਛਾਲ ਮਾਰੀ ਜਾਣੀ।
ਕਿਉਂ?
ਬਸ ਘੋੜੇ ਤੇ ਬਹਿ ਕੇ ਮੈਂ ਉੱਤਰ ਜਾਊਂਗਾ।
ਹੈਂ?
ਬਹਿ ਗਈ।
ਆਏ ਨਹੀਂ, ਕੁਰਸੀ ਨਾਲ ਡਰ ਜਾਣਾ ਫਿਰ ਇਹਨੇ ਸਿੱਟ ਦੂ ਤੈਨੂੰ। ਛਾਲ ਮਾਰ ਕੇ ਬਹਿ ਜਾ ਇੱਧਰ ਦੀ।
ਨਹੀਂ ਬਹਿ ਹੋਣਾ।
ਓਏ ਉਧਰ ਦੀ ਬੈਠ।
ਮਾਰਦਾ ਤਾਂ ਨਹੀਂ?
ਨਹੀਂ ਮਾਰਦਾ।
ਨਹੀਂ ਵੱਜਣੀ ਛਾਲ।
ਕਿਉਂ?
ਵੱਜੂਗੀ।
ਇਹ ਬਾਹਰ ਜਾ।
ਛਾਲ ਮਾਰ।
ਤੁਸੀਂ ਕਿਵੇਂ ਬਹਿ ਜਾਂਦੇ ਆ?
ਛਾਲ ਮਾਰ ਕੇ।
ਤੁਹਾਨੂੰ ਜਾਂ ਮਰਜੀ ਬਹਿ ਜਾ।
ਹਾਂ, ਬਹਿ ਜਾ ਤੂੰ ਵੀ।
ਉਹ ਨਹੀਂ ਮੈਂ ਆਉਣਾ।
ਉਹ ਬੈਠਿਆ ਜਾਊਗਾ, ਬੈਠ ਤਾਂ, ਛਾਲ ਤਾਂ ਮਾਰ। ਛੱਡ ਦੇ, ਆਪ ਹੀ ਸਭ ਪਤਾ ਉਹਨੂੰ।
ਆ ਫੜ ਇਹਨੂੰ।
ਉਹਨੇ ਬਹਿ ਜਾਣਾ ਯਾਰ, ਉਹਨੇ ਆ ਬਹਿ ਜਾਣਾ ਵਾ, ਬਹਿ ਜਾਣਾ, ਬਹਿ ਜਾਣਾ। ਚੱਲ ਮਾਰ ਛਾਲ, ਚੱਲ। ਉਹ ਬੱਲੀ, ਚੱਲ ਚੱਲ ਚੱਲ, ਬਹਿ ਚੱਲਿਆ ਸੀ, ਬਹਿ ਚੱਲਿਆ ਸੀਗਾ, ਚੱਲ।
ਚੱਲ।
ਘੋੜਾ ਤੂੰ ਚਲਾਉਣਾ।
ਹਾਂ।
ਘੋੜਾ ਉਹ ਚਲਾਊਗਾ, ਚੱਲ ਤੂੰ ਬਹਿ ਜਾ।
ਆ ਮੈਂ ਨਹੀਂ ਬੈਠਣਾ, ਮੈਂ ਛਾਲ ਨਹੀਂ ਮਾਰੀ ਜਾਣੀ।
ਛਾਲ ਨਹੀਂ ਮਾਰੀ ਜਾਣੀ?
ਤੂੰ ਬਹਾ ਦੇ।
ਚੱਲ ਮੈਂ ਬਹਾ ਦੇਣਾ ਫਿਰ, ਰੁਕ ਜਾ 2 ਮਿੰਟ।
ਵੀਡੀਓ।
ਉਹਨਾਂ ਨੂੰ ਆ ਲੈਣ ਦੇ, ਫਿਰ ਬਹਾਉਂਦੇ ਆ। ਵੀਡੀਓ ਬਣਾਉਣੀ ਆ ਫਿਰ ਤੇਰੀ, ਹਨਾ?
ਬਹਿ ਜਾ।
ਮਾਰੂਗਾ ਛਾਲ, ਮਾਰੂਗਾ ਇਹ। ਓ।
ਨਹੀਂ।
ਛਾਲ ਮਾਰ ਤੂੰ, ਆ ਦੇ।
ਤੂੰ ਮਾਰ ਕੇ ਦਿਖਾ, ਤੂੰ ਬਹਿ ਕੇ ਦਿਖਾ ਦੇ। ਤੂੰ ਬਹਿ ਕੇ ਦਿਖਾ ਦੇ।
ਮੈਂ ਤਾਂ ਬਹਿ ਹੀ ਜਾਣਾ।
ਇਹਨੂੰ ਗੱਦੀ ਪਾ ਕੇ ਬਹਾਉਂਦੇ ਆ ਯਾਰ।
ਹੈਂ?
ਗੱਦੀ ਪਾ ਕੇ ਫਿਰ ਬਹਾਵਾਂਗੇ ਤੈਨੂੰ, ਝੂਟਾ ਦਵਾਉਣਾ ਜਾਂ ਯਾਰੀ ਆ ਮੱਖੀ ਨਾਲ ਪੱਕੀ ਆਪਣੀ।
ਗੱਦੀ ਕਿੱਥੇ ਆ?
ਤੇ ਟਰਾਲੀ ਤੇ ਹੀ ਕਰਦਾ ਫਿਰਦਾ ਮੈਂ।
ਬਈ ਘੋੜੇ ਤੇ ਬਹਾ ਦੇ।
ਬਹਿਣਾ ਘੋੜੇ ਤੇ, ਉਧਰ ਟਰਾਲੀ ਤੇ ਚੜਿਆ ਫਿਰਦਾ ਮੈਂ।
ਆਹ ਨਾ ਇੱਧਰ ਲਿਆ ਮੈਂ।
ਹੈਂ?
ਮੇਰੀ ਗੱਲ ਸੁਣ, ਇਹਦੇ ਉੱਤੇ ਖੜ ਕੇ ਪਹਿਲਾਂ ਚੀਕਾਂ ਮਾਰੋ, ਚੀਕ।
ਇਹ
ਉੱਤੇ ਚੜ ਜਾ, ਤਾਂ ਤਾਂ ਇੱਥੇ ਚੜ ਜਾ, ਹੋਰ ਚੜ ਜਾ ਉੱਤੇ, ਇੱਕ ਡੰਡਾ ਹੋਰ ਚੜ ਜਾ।
ਸੱਟ ਨਾ ਖਾ ਲਈ।
ਚੱਲ ਉੱਚੀ ਉੱਚੀ ਆ ਨਾ ਖੜ ਜਾਏ, ਉੱਤੇ ਚੜ, ਉੱਤੇ ਚੜ, ਉੱਤੇ ਚੜ।
ਨਹੀਂ।
ਉਹ ਜਿਉਣਾ ਮੌੜ ਹੀ ਲੱਗਦਾ ਖੜਾ ਦੇਖ।
ਫਿਰ ਮੱਖੀ ਯਾਰੀ ਕਾਹਦੀ ਆ?
ਹਾਂ ਹਾਂ, ਜਿਉਣਾ ਮੌੜ ਆ।
ਆਹਾ, ਛਾਲ ਮਾਰ।
ਗਾਣਾ ਕਿਹੜਾ ਲਾਉਣਾ ਮੈਂ ਵੀਡੀਓ ਬਣਾ ਕੇ ਘੋੜੇ ਨਾਲ?
ਜਿਉਣਾ ਮੁੜ ਘੋੜੇ ਤੇ ਸਵਾਰ ਹੋ ਗਿਆ, ਉਹ ਲੈ ਗਿਆ।
ਉੱਚੀ ਬੋਲ, ਸੁਣਿਆ ਤਾਂ ਹੈ ਨਹੀਂਗਾ।
ਜਿਉਣਾ ਮੁੜ ਘੋੜੇ ਤੇ ਸਵਾਰ ਹੋ ਗਿਆ।
ਚੱਲ ਗਾਣਾ ਸੁਣਾ। ਬੜਾ ਬੜਾ ਸੋਹਣਾ ਲੱਗਦਾ ਓਏ, ਬੜਾ ਹੀ ਸੋਹਣਾ ਲੱਗਦਾ ਧਰਮ ਨਾਲ।
ਨਾ ਨਹੀਂ, ਉੱਡ ਗਿਆ। ਉਹ ਲੈ ਗਿਆ ਬਈ ਬਣਾ। ਉਹ ਨਹੀਂ।
ਓਏ ਉੱਤੇ ਉੱਤੇ ਬਹਾ ਦੇ ਨੂੰ ਉੱਤੇ, ਓਏ ਉੱਤੇ ਉੱਤੇ ਬੋਤੇ ਤੇ, ਓ ਬੋਤੇ ਤੇ ਬਹਾ ਦੇ, ਬੋਤੇ ਤੇ।
ਉਹ ਬਹਿ ਜਾ,
ਉਹ ਭਾਈ।
ਉਹ ਬਹਿ ਜਾ ਹੁਣ। ਫੜ ਲਾ ਇਹਨੂੰ।
ਨਹੀਂ, ਮੈਂ ਉਹ ਡਿੱਗਣਾ ਮੈਂ।
ਆ ਫੜ ਲਾ, ਨਹੀਂ ਤੇ
ਉਹਨਾਂ ਤੇਰਾ ਰੌਲਾ ਪਾਇਆ ਬਹਿਣਾ ਮੈਂ।
ਇਹਨੂੰ ਫੜ।
ਉਹ ਜਿਉਣਾ ਮੌੜ ਹੀ ਲੱਗਦਾ ਸੀਗਾ ਵੀ ਉਹ ਤਾਂ ਚੜਾਈ ਸੀ ਪੂਰੀ।
ਕੀ ਹੋ ਗਿਆ ਹੁਣ?
ਲੈ ਡਿੱਗੂਗਾ ਮੈਂ।
ਊਠ ਤੇ ਬਹਿਣਾ ਉਹ ਦੇ।
ਕਿੱਥੇ ਆ ਹੁਣ? ਹਾਂ, ਉਹਦੇ ਤੇ ਬੈਠ।
ਚੱਲ ਆ ਜਾ।
ਮੈਂ ਆਪੇ ਹੋਊਂਗਾ।
ਹਾਂ, ਹੁਣ ਕੀ ਕਹਿੰਦਾ?
ਭਾਈ, ਉਹ ਖਾਈ ਹੋਈ ਜਾਂਦੀ ਆ।
ਉੱਠ ਤੇ ਬਹਿਣਾ ਹੁਣ ਕਹਿੰਦਾ।
ਉੱਠਦਾ ਨਹੀਂ ਗਏ, ਉੱਠਦਾ ਨਹੀਂ।
ਇਹ ਉੱਠਦਾ ਨਹੀਂ, ਉੱਡਦਾ ਇਹ। ਇਹ ਲੈ ਕੇ ਹਵਾ ਚ ਉੱਡ ਜਾਂਦਾ ਇਹ ਬਾਜ ਵਾਂਗੂ। ਆ ਦੇਖ ਐਂ ਕਰਕੇ
ਉਹ ਮਗਰ ਬੈਠ, ਮਗਰ ਨਹੀਂ ਬਹਿੰਦਾ, ਮਗਰ ਬਹਿ।
ਅੱਛਾ।
ਮੱਥਾ ਟੇਕ ਕੀਦਾ ਹੁੰਦਾ ਪਹਿਲਾਂ। 2 ਸਾਲਾਂ ਬਾਅਦ ਇਹਨੂੰ ਫੇਰ ਚੇਤਾ ਆ ਗਿਆ ਗੱਡੀ ਸਿੱਖਣ ਦਾ। ਕਹਿੰਦਾ ਅੱਜ ਫੇਰ ਗੱਡੀ ਸਿਖਾ ਮੈਨੂੰ, ਅੱਜ ਫੇਰ ਗੱਡੀ ਸਿਖਾਉਣੀ ਆ। ਰੋਕ ਤਾਂ ਲੈ ਹੁਣ, ਮੈਨੂੰ ਤਾਂ ਬਹਿ ਲੈਂਦੇ ਕਿ ਕੱਲਾ ਕਿਹੜਾ ਤੇ ਆਏਗਾ। ਚੱਲ ਬੋਲ ਬਾਖਰੂ। ਆਉਂਦੀ ਤਾਂ ਹੈਗੀ ਆ ਤੈਨੂੰ, ਫਿਰ ਮੇਤੋਂ ਹੀ ਕਰਾਉਣਾ ਸੀਗਾ। ਭੋਰਾ ਪਤਾ ਵੀ ਨਹੀਂ ਲੱਗਣ ਦਿੱਤਾ, ਕਲੱਚ ਛੱਡਣ ਲੱਗੇ ਨੇ ਤਾਂ। ਹੌਲੀ ਹੌਲੀ ਮੂਹਰੇ ਸਕੂਟਰੀ ਵਾਲਾ ਦੇਖ ਕੇ।
ਉਹ ਬੂਟਾ
ਉਹ ਕੋਈ ਹੋਇਆ ਬੂਟਾ ਚਾਹੇ ਦਰਖਤ। ਚੱਲ ਖਿੱਚ ਖਿੱਚ ਗੇਅਰ ਲਾਉਂਦਾ ਉਹ ਆਹ ਕਰੀ ਜਾਂਦਾ ਵਾ। ਮੂਹਰੇ ਦੇਖ।
ਦੂਜਾ ਪੈ ਗਿਆ।
ਕਿਹੜਾ ਗੇਅਰ ਪੈ ਗਿਆ? ਇਹ 2 ਸਾਲਾਂ ਬਾਅਦ ਦੁਬਾਰੇ ਆਏ ਆ ਚਾਚਾ ਭਤੀਜਾ ਗੱਡੀ ਸਿੱਖਣ। ਅੱਜ ਫੇਰ ਕਹਿੰਦਾ ਮੈਨੂੰ ਗੱਡੀ ਸਿਖਾਓ। ਤੇ ਗੱਡੀ ਤਾਂ ਤੋਰੀ ਆ ਮੁੰਡੇ ਨੇ ਵਧੀਆ। ਜਿਵੇਂ ਸਵੇਰੇ ਉਹ ਘੋੜੇ ਤੇ ਬਹਿੰਦਾ ਸੀਗਾ, ਉਹਨੂੰ ਡਰਾਈਵਰ ਬਣਾਤਾ ਨਾ ਘੋੜੇ ਦਾ ਆਪਾਂ। ਇਹ ਹੁਣ ਮੂਹਰੇ ਮੋੜ ਆ, ਗੇਅਰ ਫੇਰ ਤੀਜਾ ਲਾਉਣ ਲੱਗਿਆ ਹੁਣ।
ਨਹੀਂ ਨਹੀਂ, ਨਿਊਟਰਲ ਕਰਨ ਲੱਗਿਆ।
ਨਿਊਟਰਲ ਕਾਹਤੋਂ ਕਰਨੀ? ਨਿਊਟਰਲ ਨਹੀਂ ਕਰਨੀ, ਆਈ ਮੋੜਨੀ ਆ ਗੱਡੀ ਹੌਲੀ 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 ਹੌਲੀ। ਮੋੜ ਆ ਗਿਆ, ਮੋੜ ਆ ਗਿਆ, ਮੋੜ ਆ ਗਿਆ। ਇਹ ਉਹ ਇਹ ਵੈਰੀ ਗੁੱਡ, ਵੈਰੀ ਗੁੱਡ, ਬਣ ਗਿਆ ਡਰਾਈਵਰ। ਚੱਲ ਪਾ ਗੇਅਰ ਖਿੱਚ ਕੇ ਮਾੜਾ ਜਿਹਾ, ਚੱਲ ਚੱਲ ਦੇ ਗੇਅਰ।
ਕਿੰਨਵਾਂ ਪੈ ਗਿਆ? ਪੰਜਵਾਂ?
ਹੈਂ?
ਚੌਥਾ ਪੈ ਗਿਆ ਨਾ।
ਪਤਾ ਨਹੀਂ ਕਿੱਧਰ ਟੋਏ ਲੱਭ ਲੱਭ ਟੋਏ ਸਿੱਟਦਾ ਤੂੰ ਵੀ ਵਿੱਚ। ਬਚਾ ਕੇ, ਬਚਾ ਕੇ, ਟੋਏ ਟਾਏ ਤੋਂ ਬਚਾ ਕੇ। ਇੱਕ ਉਹ ਵੀ ਤੇਰੇ ਵਰਗਾ ਉਧਰ ਸਿੱਖਦਾ ਫਿਰਦਾ, ਉਹ ਦੇਖ ਲੈ।
ਲੱਡੂ ਕਹਿੰਦਾ ਚੜਾ ਕੇ ਮੋੜਿਆ ਕਰ।
ਆਹ ਦੇ ਆ, ਤੇਰੇ ਬਾਪੂ ਨੂੰ ਫਿਕਰ ਸੀਗਾ ਮਗਰ ਵੀ ਗੱਡੀ ਸਿਖਾਉਣ ਗਿਆ ਵਾ। ਇਹਨੂੰ ਬਾਦੇ ਨਾਲ ਗੁਰੂ ਨੂੰ।
ਨਹੀਂ।
ਹੈ, ਇਹ ਸਿਖਾਊਗਾ। ਮੂਹਰੇ ਦੇਖ, ਥੱਲੇ ਕੀ ਲੱਭਦਾ ਵਾ? ਉਹ ਸਿੱਖਦਾ ਉਹ ਗੱਡੀ, ਉਹ ਵੀ ਸਿੱਖਣ ਵਾਲਾ ਹੀ ਆ ਕੋਈ, ਉਹਦੇ ਮਗਰ ਮਗਰ ਹੀ ਜਾਣਾ। ਦੇਖ ਕੇ ਸਫੈਦੇ ਚ ਨਾ ਮਾਰਦੀ। ਮੂਹਰੇ ਆ ਜਾ, ਆ ਜਾ ਤੇ ਮੂਹਰੇ। ਹਾਂ, ਵੈਰੀ ਗੁੱਡ। ਕਹਿੰਦਾ ਮੂਹਰੇ ਮੈਂ ਚੱਲੂਗਾ। ਦੇਖੀ ਉਹ ਵੀ ਨਾੜੀ ਆ। ਚੱਲ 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 ਚੱਲ, ਗੇਅਰ ਪਾ, ਤੋਰ ਲਾ। ਉਹ ਵੀ ਨਾੜੀ ਆ, ਮਗਰ ਸਿੱਖਣ ਵਾਲਾ ਹੀ ਆ, ਤੋਰ ਲੈ ਇਹਨੂੰ। ਚੱਲ ਚੱਲ ਚੱਲ, ਗੇਅਰ ਬਦਲ। ਬ੍ਰੇਕਾਂ ਤਾਂ ਲਾਉਣਾ ਵਾ। ਚੌਥਾ ਪਾ ਲਿਆ, ਦੂਜਾ ਪਾ। ਗੇਅਰ ਨਹੀਂ ਪਿਆ ਹਜੇ। ਕਲੱਚ ਨੱਪ, ਕਲੱਚ ਨੱਪ, ਚੱਲ। ਕੀ ਕਰਦਾ ਯਾਰ ਸਗਲ? ਮੈਨੂੰ ਲੱਗਦਾ ਫੋਨ ਰੱਖ ਕੇ ਪਹਿਲਾਂ ਤੇਰੇ ਜੁੱਤੀਆਂ ਮਾਰਨੀਆਂ ਪੈਣੀਆਂ।
ਟੈਨਸ਼ਨ ਲੱਗ ਪੈ ਗਈ ਹੈ।
ਕਾਹਦੀ ਟੈਨਸ਼ਨ, ਕਾਹਦੀ ਪਈ? ਗੱਡੀ ਮੂਹਰੇ ਕੱਢਣ ਦੀ? ਚੱਲ ਹੁਣ ਪਾ ਦੂਜਾ ਗੇਅਰ, ਕੋਈ ਨਹੀਂ, ਪਾ ਮੇਰਾ ਪੁੱਤ, ਟੈਨਸ਼ਨ ਫ੍ਰੀ ਹੋ ਕੇ। ਚੌਥਾ ਪਾ ਲਿਆ ਫੇਰ ਤੂੰ, ਪਰ ਇਹਨੂੰ ਕਾਹਤੇ ਖਿੱਚਦਾ ਇਹਨੂੰ? ਤੀਜਾ ਪਾ ਲਿਆ ਹੁਣ। ਹੌਲੀ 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 ਹੌਲੀ, ਇੱਟਾਂ ਤੋਂ ਬਚਾ ਕੇ ਆ ਜਾਵੇ, ਦੇਖੀ। ਹਾਂ, ਵੈਰੀ ਗੁੱਡ, ਹਾਰਨ ਮਾਰਤਾ। ਹੁਣ ਆਪ ਚੱਲ ਵਾਲੇ ਰਾਹ ਜਾਣਾ ਆਪਾਂ ਇੱਥੋਂ। ਹੌਲੀ ਕਰਕੇ ਮੋੜਨੀ ਆ ਕਲੱਚ। ਥੱਲੇ ਕੀ ਲੱਭਦਾ ਹੁੰਨਾ ਵਾ? ਨੀਵੀਂ ਪਾ ਲੈਣਾ, ਬ੍ਰੇਕ ਵੀ ਲਾ, ਹੌਲੀ ਹੌਲੀ ਬ੍ਰੇਕ ਲਾ, ਹੌਲੀ ਹੌਲੀ। ਹਾਂ ਹਾਂ, ਦੂਜਾ ਗੇਅਰ ਪਾ, ਗੇਅਰ ਨਿਊਟਰਲ ਆ ਹੁਣ। ਮੋੜ ਇੱਥੋਂ, ਮੋੜ ਮੋੜ ਮੋੜ। ਦੂਜਾ ਉਰੇ ਨੂੰ, ਉਰੇ ਨੂੰ, ਉਰੇ ਨੂੰ। ਦੂਜਾ ਤੈਨੂੰ ਗੇਅਰਾਂ ਦਾ ਨਹੀਂ ਪਤਾ ਕਿੱਥੇ ਲਵਾ। ਹਾਂ, ਦੂਜਾ ਹੁਣ ਪਿਆ ਵਾ। ਚੱਲ, ਹਾਂ ਚੱਲ, ਛੱਡੀ ਚੱਲ ਕਲੱਚ ਹੌਲੀ ਹੌਲੀ। ਹਾਂ, ਐਂ ਕਰਕੇ ਹੌਲੀ। ਤੁਸੀਂ ਮਗਰ ਕੀ ਕਰਦੇ ਫਿਰਦੇ ਆ ਤੁਸੀਂ? ਮੂਹਰੇ ਦੇਖ ਪੁੱਤ, ਥੱਲੇ ਕੀ ਦੇਖਦਾ ਵਾਂ? ਥੱਲੇ ਕੁਛ ਨਹੀਂ, ਕਲੱਚ ਬ੍ਰੇਕ ਉੱਥੇ ਹੀ ਰਹਿਣੇ ਆ। ਇੱਕ ਗੇੜਾ ਗੁਰੂ ਨੂੰ ਬਹਾ ਕੇ ਦਵਾਉਣਾ ਨਾਲ ਤੇਰੇ।
ਹੂੰ।
ਗੁਰੂ ਨੂੰ ਬਹਾ ਕੇ, ਉਹ ਸਿਖਾਊਗਾ ਤੈਨੂੰ। ਹੁਣ ਉੱਥੋਂ ਮੋੜਨੀ ਆ ਗੱਡੀ, ਹੁਣ ਪਤਾ ਲੱਗੂਗਾ ਤੇਰੀ ਡਰਾਈਵਰੀ ਦਾ।
ਉਹਨੇ ਕਿਹਾ ਚੱਲੇ ਉਹ ਤਾਂ।
ਚੱਲ ਚੱਲੇ ਨਾ ਚੱਲੇ ਕੋਈ ਨਹੀਂ, ਤੂੰ ਇਧਰੋਂ ਮੋੜ ਹੌਲੀ ਹੌਲੀ, ਕਲੱਚ ਤੇ ਪੈਰ ਰੱਖ ਕੇ, ਬ੍ਰੇਕਾਂ ਤੇ ਪੈਰ ਰੱਖ ਕੇ, ਹੌਲੀ ਹੌਲੀ। ਹਾਂ, ਇੰਡੀਕੇਟਰ ਲਾ ਕੇ ਮੋੜੀ ਦੀ ਹੁੰਦੀ ਹੈ ਗੱਡੀ ਗਾਂਹ ਤੋਂ। ਓਕੇ, ਹੁਣ ਉਹ ਮੂਹਰੇ ਗੱਡੀ ਖੜੀ ਆ, ਬਚਾਉਣੀ ਆ ਤੂੰ ਉਹਨੂੰ, ਠੀਕ ਆ? ਹਾਂ, ਕਿੱਧਰ ਦੀ ਕੱਢੇਗਾ? ਡਰਾਈਵਰ ਵਾਲੇ ਪਾਸੇ ਦੀ ਗੱਡੀ ਕ੍ਰਾਸ ਕਰੀ ਦੀ ਹੁੰਦੀ ਆ, ਪਰਲੇ ਪਾਸੇ ਦੀ।
ਇੱਧਰ ਦੀ?
ਹਾਂ, ਸਾਈਡ ਤੋਂ ਦੀ ਕੱਢ ਲਈ ਉੱਥੋਂ। ਚੱਲ ਤੋਰੀ ਚੱਲ ਪੂਰਾ ਕੁ, ਕੋਈ ਨਹੀਂ, ਉਹ ਵੀ ਸਿੱਖਣ ਵਾਲਾ ਹੀ ਆ।
ਨਹੀਂ, ਕੋਈ ਪੈਗ ਪੁੱਗ ਵਾਲਾ।
ਹੈਂ?
ਪੈਗ ਪੁੱਗ ਲਾਉਂਦੇ।
ਚੱਲ ਪੈਗ ਲਾਉਂਦੇ ਲਾਈ ਜਾਣ, ਆਪਾਂ ਪੈਗ ਤੋਂ ਹੀ ਕਰਾਉਣਾ ਵਾ। ਤੂੰ ਹੁਣ ਇੱਥੋਂ ਬਚਾ ਕੇ, ਇੱਟਾਂ ਰੋੜਿਆਂ ਤੋਂ ਬਚਾ ਕੇ, ਟਾਇਰ ਨਹੀਂ ਚੜ੍ਹਨ ਦੇਣਾ ਉੱਤੇ। ਹਾਂ, ਵੈਰੀ ਗੁੱਡ। ਇੰਡੀਕੇਟਰ ਲਾ ਕੇ, ਹਾਂ, ਇੰਡੀਕੇਟਰ ਆਪੇ ਹੀ ਕੱਟਿਆ ਜਾਣਾ, ਇੰਡੀਕੇਟਰ ਦੀ ਨਹੀਂ ਟੈਨਸ਼ਨ ਲੈਣੀ। ਚੱਲ ਹੁਣ ਤੋਰ, ਪਾ ਗੇਅਰ ਵੀ ਬਦਲ, ਵਾਦੇ ਦੇ ਗੇਅਰ। Very good.
ਦੇਖ ਲੈ ਇੱਧਰ ਮੈਚ ਲਾਉਣਾ ਤਾਂ ਦੇਖ ਲੈ ਕ੍ਰਿਕਟ ਵਾਲੇ ਕਿੰਨੇ ਫਿਰਦੇ ਆ ਤੇ। ਫੇਰ ਥੱਲੇ ਪਤਾ ਨਹੀਂ ਲੱਗਦਾ ਕਲੱਚ ਦਾ ਹੈ।
ਨਹੀਂ ਪਤਾ ਤਾਂ ਲੱਗਦਾ।
ਹਾਂ।